ਉੱਪਰ ਕੁਝ ਹੋਵੇ ਤੇ ਨਜ਼ਰਾਂ ਉੱਪਰ ਉੱਠਦੀਆਂ ਨੇ, ਥੱਲੇ ਕੁਝ ਹੋਵੇ ਨਜ਼ਰਾਂ ਥੱਲੇ ਹੋ ਜਾਂਦੀਆਂ। ਨਜ਼ਰਾਂ ਨੂੰ ਥੱਲੇ ਕਰੀਏ, ਬੜੇ ਚੋਟੀ ਦੇ ਧਨਵਾਨ ਨੇ, ਬੜੇ ਬੜੇ ਕਾਰੋਬਾਰੀ ਨੇ, ਬੜੇ ਬੜੇ ਸ਼ਕਤੀਸ਼ਾਲੀ ਮਨੁੱਖ ਨੇ, ਰਾਜਨੀਤਿਕ ਨੇ, ਔਰ ਬੜੇ ਬੜੇ ਗਿਆਨੀ ਨੇ, ਬਹੁਤ ਪੜ੍ਹੇ ਲਿਖੇ ਨੇ, ਚੋਟੀ ਦੇ ਸਾਇੰਟਿਸਟ ਨੇ। ਥੱਲੇ ਦੇਖਣ ਨੂੰ ਤੇ ਬਹੁਤ ਕੁਛ ਹੈ। ਥੱਲੇ ਦੇਖਦਿਆਂ ਦੇਖਦਿਆਂ ਮਨ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਫਿਰ ਥੱਲੇ ਦੀ ਤਰਫ, ਨਿਵਾਣ ਦੀ ਤਰਫ ਹੀ ਚੱਲ ਪੈਂਦਾ ਹੈ। ਤੋ ਕਾਰੋਬਾਰੀ ਲੋਕਾਂ ਦੀ ਨਕਲ ਚੱਲਦੀ ਹੈ, ਧਨਾਢ ਲੋਕਾਂ ਦੀ ਨਕਲ ਚੱਲਦੀ ਹੈ, ਰਾਜਨੀਤਿਕ ਲੋਕਾਂ ਦੇ ਪਿੱਛੇ ਲੋਕੀ ਪਰਕਰਮਾ ਕਰਦੇ ਨੇ। ਇਹ ਇੱਕ ਸਚਾਈ ਹੈ। ਕਿਉਂ? ਥੱਲੇ ਦੇਖਣ ਨੂੰ ਬਹੁਤ ਕੁਛ ਹੈ, ਬੜੇ ਪੜ੍ਹੇ ਲਿਖੇ ਨੇ, ਬੜੇ ਕਲਾਕਾਰ ਨੇ, ਹੋਰ ਤੇ ਛੱਡੋ ਕਿਧਰੇ ਇੱਕ ਫਿਲਮ ਸਟਾਰ ਵੀ ਆ ਜਾਏ ਨਾਮਵਰ, ਸਾਰਾ ਸ਼ਹਿਰ ਇਕੱਠਾ ਹੋ ਜਾਂਦਾ ਹੈ, ਪਰਕਰਮਾ ਕਰਨ ਲੱਗ ਪੈਂਦਾ ਹੈ। ਥੱਲੇ ਦੇਖਣ ਨੂੰ ਬਹੁਤ ਕੁਛ ਹੈ, ਬਹੁਤ ਕੁਛ ਹੈ। ਥੱਲੇ ਦੇਖਦਿਆਂ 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 ਮਨੁੱਖ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਖੁਦ ਵੀ ਨਿਵਾਣ ਦੀ ਤਰਫ ਚੱਲ ਚੱਲਣ ਲੱਗ ਪੈਂਦਾ ਹੈ। ਇੱਕ ਫਿਲਮ ਸਟਾਰ ਦੇ ਪਿੱਛੇ ਭੱਜਣ ਦਾ ਮਤਲਬ ਕੀ ਹੈ? ਮੈਂ ਵੀ ਬਣਨਾ ਚਾਹੁੰਦਾ। ਇੱਕ ਰਾਜਨੀਤਿਕ ਦੇ ਪਿੱਛੇ ਦੌੜਨ ਦਾ ਮਤਲਬ ਕੀ ਹੈ? ਮੈਂ ਵੀ ਹੋਣਾ ਚਾਹੁੰਦਾ। ਇੱਕ ਬਹੁਤ ਵੱਡੇ ਕਾਰੋਬਾਰੀ ਤੇ ਧਨਵਾਨ ਦੇ ਪਰਕਰਮਾ ਕਰਨ ਦਾ ਮਤਲਬ ਕੀ ਹੈ? ਮੈਂ ਵੀ ਐਸਾ ਬਣਨਾ ਚਾਹੁੰਦਾ। ਥੱਲੇ ਦੇਖਣ ਨੂੰ ਬਹੁਤ ਕੁਝ ਹੈ। ਹਰ ਸ਼ਹਿਰ ਦੇ ਚੋਟੀ ਦੇ ਧਨਵਾਨ ਨੇ, ਕਲਾਕਾਰ ਨੇ, ਪੜ੍ਹੇ ਲਿਖੇ ਨੇ, ਇੰਜੀਨੀਅਰ ਡਾਕਟਰ ਨੇ, ਧਨਵਾਨ ਨੇ, ਕਾਰੋਬਾਰੀ ਨੇ, ਥੱਲੇ ਦੇਖਣ ਨੂੰ ਬਹੁਤ ਕੁਝ ਹੈ। ਕੋਈ ਬ੍ਰਹਮ ਗਿਆਨੀ, ਮੈਂ ਅਰਜ਼ ਕਰਾਂ, ਇਸ ਨੂੰ ਇਸ ਤਰ੍ਹਾਂ ਵੀ ਲੈਣਾ, ਤੁਸੀਂ ਸਾਰੇ ਸਿਆਣੇ ਹੋ, ਜਿਹਦੀ ਹੋਂਦ ਨਿਗਾਹਾਂ ਨੂੰ ਉੱਪਰ ਕਰ ਦੇਵੇ ਉਹੀ ਬ੍ਰਹਮ ਗਿਆਨੀ ਹੈ, ਦੂਜਾ ਨਹੀਂ ਹੈ। ਜਿਹਦਾ ਹੋਣਾ ਹੀ ਮਜਬੂਰ ਕਰ ਦੇਵੇ ਕੁਝ ਉੱਪਰ ਦੇਖਣਾ ਹੈ, ਨਿਗਾਹਾਂ ਨੂੰ ਉੱਪਰ ਕਰਨਾ ਹੈ। ਜੈਸੇ ਉੱਚੀ ਮੀਨਾਰ ਨੂੰ ਦੇਖ ਕੇ ਹੀ ਨਜ਼ਰਾਂ ਉੱਪਰ ਉੱਠ ਜਾਂਦੀਆਂ।
ਆਕਾਸ਼ ਦੇ ਵਿੱਚ ਇੱਕ ਵਿਸ਼ੇਸ਼ ਘਟਨਾ ਘਟਦੀ ਹੈ ਜੋ ਰੋਜ਼ ਨਹੀਂ ਹੈ, ਚੰਦਰ ਗ੍ਰਹਿਣ, ਸੂਰਯ ਗ੍ਰਹਿਣ। ਬੜੇ ਬੜੇ ਸਾਇੰਟਿਸਟ ਵੀ ਇੱਕ ਟਿਕ ਲਾ ਕੇ ਦੇਖਦੇ ਨੇ, ਦੁਨੀਆ ਦੇਖਦੀ ਹੈ, ਕਿਉਂਕਿ ਇਹ ਘਟਨਾ ਕਦੀ ਕਦਾਈ ਘਟਦੀ ਹੈ, ਕਦੀ ਕਦਾਈ। ਉੱਪਰ ਨੂੰ ਕੁਝ ਦੇਖਣ ਨੂੰ ਹੋਵੇ, ਉਹ ਘਟਨਾ ਹੀ ਮਜਬੂਰ ਕਰ ਦਿੰਦੀ ਹੈ, ਨਜ਼ਰਾਂ ਨੂੰ ਉੱਚਾ ਕਰ ਦਿੰਦੀ ਹੈ। ਕੋਈ ਉੱਚੀ ਮੀਨਾਰ ਹੋਵੇ, ਆਪੇ ਨਜ਼ਰਾਂ ਉੱਪਰ ਉੱਠ ਜਾਂਦੀਆਂ ਨੇ, ਆਪੇ ਉੱਠ ਜਾਂਦੀਆਂ ਨੇ। ਕੋਈ ਬ੍ਰਹਮ ਗਿਆਨੀ ਹੋਵੇ ਸਹੀ, ਉਹਦਾ ਹੋਣਾ ਹੀ, ਉਹਦੇ ਕੋਲ ਹੋਣਾ ਹੀ ਮਜਬੂਰ ਕਰ ਦਿੰਦਾ ਉੱਪਰ ਦੇਖਣ ਨੂੰ। ਮੇਰੇ ਦੇਖੇ ਇਹੀ ਕਸਵੱਟੀ ਹੈ ਕਿਸੇ ਬ੍ਰਹਮ ਗਿਆਨੀ ਨੂੰ, ਸੰਤ ਨੂੰ ਸਮਝਣ ਦੀ, ਇਹੀ ਕਸਵੱਟੀ ਹੈ। ਕਈ ਦਫਾ ਜਿਨ੍ਹਾਂ ਨੂੰ ਅਸੀਂ ਬ੍ਰਹਮ ਗਿਆਨੀ ਕਹਿੰਦੇ ਹਾਂ, ਕੁਛ ਇੱਕ ਦੀ ਜਗ੍ਹਾ ਤੇ ਮੈਨੂੰ ਜਾਣਾ ਪਿਆ, ਉਹ ਮੈਨੂੰ ਦਿਖਾਣ ਲੱਗੇ ਅਸੀਂ ਪੈਟਰੋਲ ਪੰਪ ਆਪਣੇ ਡੇਰੇ 'ਚ ਹੀ ਬਣਾ ਲਿਆ, ਕੀ ਰੋਜ਼-ਰੋਜ਼ ਬਾਹਰ ਲੈਣ ਵਾਸਤੇ ਜਾਣਾ, ਚਾਲੀ ਪੰਜਾਹ ਗੱਡੀਆਂ ਨੇ। ਫਿਰ ਦਿਖਾਣ ਲੱਗ ਪਏ, ਇਹ ਫਲਾਣੇ ਮੁਲਕ ਦੀ ਗੱਡੀ, ਇਹ ਫਲਾਣੇ ਮੁਲਕ ਦੀ, ਇਹ ਫਲਾਣੇ ਮੁਲਕ ਦੀ। ਇੰਨੇ ਕਮਰੇ ਅਸੀਂ ਏਅਰ ਕੰਡੀਸ਼ਨ ਬਣਾਏ ਨੇ, ਆਏ ਗਏ ਲਈ ਸਹੂਲੀਅਤ ਕੀਤੀ ਹੈ। ਹੋਰ ਵੀ ਜਦ ਮੈਨੂੰ ਕੁਝ ਦਿਖਾਣ ਲੱਗੇ, ਮੈਂ ਕਿਹਾ ਸੰਸਾਰ ਦਾ ਭਰਮਣ ਕਰਦੇ ਹਾਂ ਤੇ ਮੈਂ ਦੇਖਦਾ ਹੀ ਰਹਿਣਾ, ਕੁਝ ਇਸ ਤਰ੍ਹਾਂ ਦਿਖਾਓ ਮੇਰੀਆਂ ਨਜ਼ਰਾਂ ਉੱਪਰ ਉੱਠ ਜਾਣ। ਇਸ਼ਾਰਾ ਤੇ ਉਹ ਨਹੀਂ ਸਮਝੇ, ਲੇਕਿਨ ਮੇਰੇ ਆਖੇ ਨੂੰ ਬੁਰਾ ਜ਼ਰੂਰ ਮਨਾ ਗਏ। ਔਰ ਆਲੇ ਦੁਆਲੇ ਕਹਿੰਦੇ ਰਹੇ ਤੇ ਨਾਸਤਿਕ ਜਿਹਾ ਬੰਦਾ ਹੈ, ਨਾਸਤਿਕ ਜਿਹਾ ਬੰਦਾ। ਮੈਂ ਕਿਹਾ ਇਹ ਕੀ ਦਿਖਾ ਰਹੇ, ਤੇ ਮੈਂ ਦੇਖਦਾ ਹੀ ਰਹਿਣਾ, ਦੇਖਦਾ ਹੀ ਰਹਿਣਾ। ਕੁਝ ਐਸਾ ਦਿਖਾਓ ਮੈਨੂੰ ਇਸ ਸਥਾਨ ਤੇ ਨਜ਼ਰਾਂ ਉੱਪਰ ਉੱਠ ਜਾਣ। ਕਹੀ ਤੇ ਗੱਲ ਮੈਂ ਇਸ਼ਾਰੇ ਨਾਲ, ਪਰ ਪਤਾ ਨਹੀਂ ਕਿਉਂ ਉਹਨਾਂ ਨੂੰ ਚੋਟ ਕਰ ਗਈ, ਬੁਰਾ ਮਨਾ ਲਿਆ। ਤੇ ਬਾਅਦ ਵਿੱਚ ਪਸ਼ਚਾਤਾਪ ਵੀ ਕਰਨ ਲੱਗ ਪਏ, ਇਹਨੂੰ ਕਥਾ ਤੇ ਬੁਲਾ ਕੇ ਐਵੇਂ ਗਲਤੀ ਕੀਤੀ ਹੈ, ਇਹ ਤੇ ਤਾਰਕਿਕ ਬੰਦਾ ਹੈ, ਨਾਸਤਿਕ ਬੰਦਾ ਹੈ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਬ੍ਰਹਮ ਗਿਆਨੀ ਦੀ ਕਸਵੱਟੀ, ਸੰਤ ਦੀ ਕਸਵੱਟੀ, ਜਿਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਣ, ਆਪਣੇ ਆਪ ਉੱਠ ਜਾਣ। ਉੱਪਰ ਕੁਝ ਹੋਵੇ, ਕੋਈ ਉੱਚੀ ਮੀਨਾਰ ਹੋਵੇ, ਨਜ਼ਰਾਂ ਆਪੇ ਉੱਚੇ ਉੱਠ ਜਾਂਦੀਆਂ ਨੇ। ਤੇ ਥੱਲੇ ਬਹੁਤ ਕੁਝ ਹੋਵੇ, ਨਜ਼ਰਾਂ ਆਪੇ ਹੀ ਥੱਲੇ ਚਲੀਆਂ। ਤੇ ਥੱਲੇ ਬਹੁਤ ਲੰਬੇ ਸਮੇਂ ਤੋਂ ਮਨੁੱਖ ਦੇਖ ਰਿਹਾ ਹੈ, ਦੇਖਦਾ ਹੈ, ਦੇਖਣ ਦੀ ਆਦਤ ਵੀ ਬਣ ਗਈ ਹੈ, ਦੇਖਣ ਨੇ ਪ੍ਰਭਾਵਿਤ ਵੀ ਕਰ ਦਿੱਤਾ ਹੈ, ਦੇਖਣ ਨੇ ਅੰਦਰੋਂ ਇਹ ਯਕੀਨ ਵੀ ਘਟਾ ਦਿੱਤਾ ਹੈ ਕਿ ਉੱਪਰ ਵੀ ਕੁਛ ਹੈ, ਉੱਪਰ ਵੀ ਕੁਛ ਹੈ। ਹੁਣ ਕਬੀਰ ਜੈਸਾ ਸੰਤ ਰੋਜ਼-ਰੋਜ਼ ਤੇ ਹੁੰਦਾ ਨਹੀਂ, ਫਰੀਦ ਜੈਸਾ ਨਮਾਜ਼ੀ ਇਹ ਰੋਜ਼-ਰੋਜ਼ ਤੇ ਹੁੰਦਾ ਨਹੀਂ, ਜੈਦੇਵ ਜੈਸਾ ਗੋਬਿੰਦ ਦੇ ਗੀਤ ਲਿਖਣ ਵਾਲਾ ਐਸਾ ਰੋਜ਼-ਰੋਜ਼ ਤੇ ਹੁੰਦਾ ਨਹੀਂ। ਇਕਬਾਲ ਵੀ ਕਹਿੰਦੇ ਨੇ, ਹਜ਼ਾਰੋਂ ਸਾਲ ਨਰਗਿਸ ਆਪਣੀ ਬੇਨੂਰੀ ਪੇ ਰੋਤੀ ਹੈ, ਬੜੀ ਮੁਸ਼ਕਿਲ ਸੇ ਹੋਤਾ ਹੈ ਚਮਨ ਮੇਂ ਦੀਦਾਵਰ ਪੈਦਾ। ਥੱਲੇ ਦੇਖਣ ਨੂੰ ਰੋਜ਼ ਮੌਜੂਦ ਹੈ, ਹਰ ਵਕਤ ਮੌਜੂਦ ਹੈ ਔਰ ਹਰ ਸ਼ਹਿਰ ਦੇ ਵਿੱਚ ਮੌਜੂਦ ਹੈ। ਨਜ਼ਰਾਂ ਜਿਹਨੂੰ ਵੇਖ ਕੇ ਥੱਲੇ ਹੋ ਜਾਣ ਤੇ ਮਨ ਪ੍ਰਭਾਵਿਤ ਹੋ ਜਾਏ, ਇੰਨਾ ਧਨਵਾਨ, ਇਤਨਾ ਵੱਡਾ ਕਾਰੋਬਾਰੀ, ਇਤਨਾ ਵੱਡਾ ਰਾਜਨੀਤਿਕ, ਇਤਨਾ ਵੱਡਾ ਫਿਲਮ ਸਟਾਰ, ਤੋ ਥੱਲੇ ਦੇਖਣ ਨੂੰ ਤੇ ਬਹੁਤ ਕੁਛ ਹੈ ਔਰ ਹਰ ਸ਼ਹਿਰ ਦੇ ਥੱਲੇ ਦੇਖਣ ਨੂੰ ਮਿਲ ਜਾਂਦਾ ਹੈ। ਇੱਕ ਨਿਯਮ ਪ੍ਰਭੂ ਨੇ ਬਣਾਇਆ ਹੈ, ਇਹ ਅੱਖਾਂ ਜਦ ਕਿਸੇ ਦੇ ਪੈਰ ਨੂੰ ਵੇਖਣ ਫਿਰ ਉਹਦਾ ਸਿਰ ਨਹੀਂ ਦਿਖਾਈ ਦਿੰਦਾ। ਤੁਸੀਂ ਗੌਰ ਨਾਲ ਦੇਖ ਲੈਣਾ, ਤਜਰਬਾ ਕਰ ਲੈਣਾ। ਪੂਰੀ ਦ੍ਰਿਸ਼ਟ ਜੇ ਪੈਰਾਂ ਤੇ ਹੈ ਫਿਰ ਸਿਰ ਨਹੀਂ ਦਿਖਾਈ ਦੇਗਾ, ਤੇ ਜੇ ਸਿਰ ਦੇ ਉੱਤੇ ਪੂਰੀ ਦ੍ਰਿਸ਼ਟ ਹੈ ਫਿਰ ਪੈਰ ਨਹੀਂ ਦਿਖਾਈ ਦੇਣਗੇ। ਸੁਰਤ ਉੱਚੀ ਹੋ ਜਾਏ, ਪਰਮਾਤਮਾ ਤੇ ਦਿਖਾਈ ਦਿੰਦਾ ਹੈ, ਪਦਾਰਥ ਨਹੀਂ ਦਿਖਾਈ ਦਿੰਦਾ। ਜਿਨ੍ਹਾਂ ਨੇ ਇਹ ਆਖਿਆ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਪਰਮਾਤਮਾ ਹੀ ਪਰਮਾਤਮਾ ਹੈ, ਪਦਾਰਥ ਨਹੀਂ ਹੈ, ਉਹ ਐਸਾ ਨਹੀਂ ਕਹਿ ਰਹੇ। ਇੱਕ ਨੁਕਤਾ ਵੀ ਸਮਝਣਾ, ਨਿਰੰਕਾਰ ਹੀ ਨਿਰੰਕਾਰ ਹੈ, ਪਰਿਵਾਰ ਨਹੀਂ ਹੈ, ਸੰਸਾਰ ਨਹੀਂ ਹੈ, ਐਸਾ ਨਹੀਂ ਕਹਿ ਰਹੇ। ਦਰਅਸਲ।